ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਦੋਸਤੋ ਮੁਗਲ ਚੱਕ ਹੈ ਵੀਰ ਦਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਣਜੀਤ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਆ, ਇੱਕ ਗਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਬਿਲਕੁਲ ਦੋਸਤੋ ਤਾਜ਼ੀ ਸੂਈ ਹੈ ਗਾਂ। ਡਿਟੇਲ ਇਸ ਗਾਂ ਦੀ ਆਪਾਂ ਦੋਸਤੋ ਸਾਰੀ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ ਤਾਂ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਸਾਡਾ ਕੰਮ ਸਿਰਫ YouTube channel ਤੇ ਵੀਡੀਓ ਬਣਾ ਕੇ ਅਪਲੋਡ ਕਰਨ ਦਾ, ਤਸੱਲੀ ਜਿਹੜੀ ਕਰਨੀ ਹੁੰਦੀ ਹੈ ਪਸ਼ੂ ਦੀ, ਨਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਆਓ ਕਰੀਏ ਵੀਰ ਰਣਜੀਤ ਸਿੰਘ ਨਾਲ ਗੱਲਬਾਤ, ਡਿਟੇਲ ਆਪਾਂ ਇਸ ਗਾਂ ਦੀ ਪੁੱਛ ਕੇ ਸਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ ਹੋ?
ਬੜੇ ਵਧੀਆ, ਕਿਰਪਾ ਮਹਾਰਾਜ ਦੀ। ਤੁਸੀਂ ਸੁਣਾਓ, ਠੀਕ ਠਾਕ?
ਵਧੀਆ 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 ਜੀ, ਠੀਕ ਠਾਕ। ਹੋਰ ਚੱਲੀ ਜਾਂਦਾ ਵਧੀਆ ਕੰਮ ਕਾਰ?
ਸ਼ੁਕਰ ਹੈ ਜੀ, ਬੜੀ ਕਿਰਪਾ ਮਹਾਰਾਜ ਦੀ, ਵਧੀਆ ਕੰਮ ਚੱਲੀ ਜਾਂਦਾ ਜੀ।
ਚਲੋ ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ।
ਜੀ ਐਡਰੈਸ ਆਪਣਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੁਗਲ ਚੱਕ ਪੰਨੂਆ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ ਹੈ ਜੀ।
ਬੋਲੋ ਜੀ ਐਡਰੈਸ ਆਪਣਾ ਸਭ ਤੋਂ ਪਹਿਲਾਂ। ਹਾਂਜੀ ਹਾਂਜੀ, ਠੀਕ ਹੈ ਜੀ,
ਮੇਨ ਪੱਟੀ ਰੋਡ ਦੇ ਨਾਲ ਆਪਣੀ ਬਹਿ ਗਿਆ ਜੀ, ਜੰਡੋ ਕੇ ਸਰਹਾਲੀ ਨੇੜੇ ਪੈਂਦਾ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਆਪਣਾ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਜੀ 96463 18031, 96463 18031 ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ
ਤੇ ਜਿਹੜੀ ਅੱਜ ਆਪਾਂ ਗਾਂ ਆ ਵੀਡੀਓ ਦੇ ਵਿੱਚ ਆਪਾਂ ਦਿਖਾਉਣੀ ਹੈ, ਕਿੰਨਵਾਂ ਸੂਆ ਸੂਈ ਜੀ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ ਜੀ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 5-6 ਦਿਨ ਹੋ ਗਏ ਆ ਜੀ।
5-6 ਦਿਨ ਹੋ ਗਏ, ਯਾਨੀ ਕਿ ਬੋਲੇ ਤੋਂ ਬਾਹਰ ਨਿਕਲ ਗਈ, ਦੁੱਧ ਚ ਆ ਗਈ।
ਹਾਂਜੀ, ਹਫ਼ਤੇ ਤੋਂ ਅੰਦਰ ਹੀ ਆ। ਹਾਂਜੀ, ਹਾਂ, ਬੌਲੇ ਚੋਂ ਬਾਹਰ ਨਿਕਲ ਗਈ ਆ ਜੀ।
ਠੀਕ ਹੈ ਜੀ।
ਇਸ ਟਾਈਮ ਇਹਦੇ ਕੋਲ ਇਸ ਟਾਈਮ 10 ਕਿਲੋ ਜਿਹੜਾ ਰੈਡੀ ਹੈ ਜੀ।
ਹੁਣ ਕਿੰਨਾ ਕੁ ਦੁੱਧ ਚਵਾਉਣ ਲਈ ਪੱਕਾ ਜਿਹੜਾ ਚਵਾ ਦੇਣਾ?
ਹਾਂਜੀ, ਜਿਹੜਾ ਪੱਕਾ। ਇਹ 13-14 ਕਿਲੋ ਦੁੱਧ ਦੇ ਦੂਗੀ।
ਠੀਕ ਹੈ ਜੀ, 13-14 ਕਿਲੋ ਦੁੱਧ ਚਵਾ ਦੂ ਹੈ ਨਾ?
ਹਾਂਜੀ, ਇਹਨਾਂ ਦੇ ਦੂਗੀ।
ਹਾਂ ਠੀਕ ਹੈ ਜੀ।
ਹਾਂਜੀ, ਲਓ ਜੀ।
ਤੇ ਤੋਰੀਏ ਵੀ ਜੀ ਦਿਖਾਈਏ ਨਾ। ਦੋਸਤੋ ਦੂਜਾ ਸੂਆ ਸੂਈ ਅਤੇ 5-6 ਦਿਨ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ। ਤੇ ਬੱਚਾ ਦੋਸਤੋ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਤਾ ਤੇ ਆਹ ਇੱਕ ਦੁਬਾਰਾ ਚੈੱਕ ਕਰ ਲਓ, ਬੱਚਾ ਦਿੱਤਾ ਨੇ। ਦੋਸਤੋ ਕੰਪੈਕਟ ਜਿਹਾ ਆਰਡਰ ਆ, ਲਿੱਸਾਪਨ ਥੋੜਾ ਜਿਹਾ ਜ਼ਰੂਰ ਆਉਂਦੀ ਕਿਉਂਕਿ ਪਸ਼ੂ ਜਦੋਂ ਸੂੰਦਾ ਵਾ ਤੇ ਸੂ ਕੇ ਥੋੜਾ ਜਿਹਾ ਲੱਪੇ ਦੇ ਵਿੱਚ ਜ਼ਰੂਰ ਆ ਜਾਂਦਾ। ਕੱਦ ਦੇ ਹਿਸਾਬ ਨਾਲ ਦੋਸਤੋ ਗਾਂ ਨੇ ਜਿਹੜੀ ਆਰਡਰ ਕੁਆਲਿਟੀ ਆ ਸੋਹਣੀ ਤਿਆਰ ਕੀਤੀ ਹੈ। ਦੂਜਾ ਸੂਆ ਦੋਸਤੋ ਸੂਈ ਆ, ਕੋਈ 5-6 ਦਿਨ ਦਾ ਟਾਈਮ ਅਜੇ ਸੂਈ ਨੂੰ ਹੋ ਗਿਆ। ਦੁੱਧ ਤੋਂ ਦੋਸਤੋ ਦੁੱਧ ਦੇ ਵਿੱਚ ਆ ਗਈ ਹੈ, ਬੋਲੇ ਤੋਂ ਬਾਹਰ ਨਿਕਲ ਗਈ ਹੈ। 10 ਲੀਟਰ ਦੁੱਧ ਵੀਰ ਦੇ ਕਹਿਣ ਮੁਤਾਬਕ ਹੁਣ ਤਿਆਰ ਹੈ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਬੇਸ਼ੱਕ ਤਸੱਲੀ ਕਰ ਲਓ। ਵੀਰ ਜੀ ਗੇੜਾ ਇੱਕ ਹੋਰ ਲਵਾ ਦੀ ਹੈ, ਵੇਖੋ ਵੇਖੋ ਇੱਥੋਂ ਕੁ ਮੋੜ ਲਓ ਸੱਜਣਾ।
ਸੱਜਰ ਸੂਈ ਕਰਕੇ ਦੋਸਤੋ ਬੱਚੇ ਦਾ ਜ਼ਿਆਦਾ ਕਰਦੀ ਹੈ। ਦਰਮਿਆਨਾ ਦੋਸਤੋ ਕੱਦ ਆ, ਲਿੱਸਾਪਨ ਤੁਹਾਨੂੰ ਦੱਸਦਾ ਪਿਆ, ਥੋੜਾ ਜਿਹਾ ਵਿਖਾਉਂਦੀ ਜ਼ਰੂਰ ਹੈ ਸੱਜਰ ਸੂਈ ਤੇ ਇੱਕ ਦੋਸਤੋ ਮੌਸਮ ਗਰਮੀ ਦਾ ਰਿਹਾ ਵਾ। ਬਾਕੀ ਦੋਸਤੋ ਜਿਹੜੀ ਅਡਰ ਕੁਆਲਿਟੀ ਆ ਕਰਮਾਂ ਵਾਲੀ ਨੇ ਸੋਹਣੀ ਤਿਆਰ ਕੀਤੀ, ਨਿੱਗਰ ਤੇ ਪੂਰਾ ਠੋਸ ਹਵਾਨਾ। ਥਣਾਂ ਥੁਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਆਪਣਾ ਨੇੜ ਤੋਂ ਚੈੱਕ ਕਰਵਾ ਦੇਣਾ। ਕਰੋ ਜੀ ਚੈੱਕ। ਇਹ ਬਹਿਣੀ ਵਾਲੇ ਪਾਸੇ ਤੋਂ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਾਂਗੇ। ਲੈ ਜਾਓ ਵੀਰ ਜੀ। ਲਓ ਜੀ ਦੋਸਤੋ, ਮੁੱਲ ਵੀ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਵੀਰ ਨੂੰ ਕਵਾਂਗੇ ਦੱਸ ਦੂਗਾ, ਤੇ ਮੁੱਲ ਦੋਸਤੋ ਹੋਊਗਾ ਨਾਰਮਲੀ, ਕੋਈ ਜ਼ਿਆਦਾ ਮੁੱਲ ਨਹੀਂਗਾ।
ਆਇਆ।
ਹਾਂ ਲਓ ਜੀ ਦੋਸਤੋ, ਕਰੋ ਚੈੱਕ, ਇਹਦੀ ਅਡਰ ਕੁਆਲਿਟੀ ਸੋਹਣੀ ਤਿਆਰ ਕੀਤੀ ਹੈ। ਸਿੰਗ ਦੋਸਤੋ ਫੋਟਾਂ ਜਿਹੀਆਂ ਜ਼ਰੂਰ ਨਿੱਕੀ ਨਿੱਕੀ ਫੁੱਟੀਆਂ ਵਾ। ਅੱਛਾ, ਬਾਕੀ ਵੀਰ ਜੀ ਚੋਣ ਚਾਣ ਦੇ ਵਿੱਚ?
ਬਾਕੀ ਚੋਣ ਚਾਣ ਐਨ ਪੋਲੀ ਹੈ ਵੀਰ ਜੀ।
ਠੀਕ ਹੈ ਜੀ।
ਹਾਂ, ਚੋਣ ਚਾਣ ਦੀ ਆਪਣੀ ਗਰੰਟੀ ਹੋਊਗੀ।
ਠੀਕ, ਕੋਈ ਭੂਰ ਛੱਟਾ ਕੋਈ ਥਣਾ ਦੀ ਬਾਤ?
ਕੋਈ ਭੂਰ ਛੱਟਾ ਨਹੀਂ, ਜਿਹੜਾ ਵੀ ਵੀਰ ਆਉਂਦਾ ਦੋ ਟਾਈਮ ਆਪਦੀ ਚਵਾਈ ਕਰ ਲੇ।
ਠੀਕ ਹੈ ਜੀ।
ਦੁੱਧ ਇਸ ਟਾਈਮ 10 ਕਿਲੋ ਦੇ ਥੱਲੇ ਰੈਡੀ ਹੈ।
ਠੀਕ ਹੈ ਜੀ, ਠੀਕ ਹੈ ਦੋਸਤੋ, ਥਣਾਂ ਦੀ ਕੁਆਲਿਟੀ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਵਿਖਾਉਣ ਦੀ ਕੋਸ਼ਿਸ਼ ਕਰਦਾ ਇੱਕ ਵਾਰੀ।
ਹਾਂਜੀ।
ਨਾਲ ਲਓ ਜੀ, ਕਰੋ ਚੈੱਕ। ਹੱਥੀਂ ਚਵਾਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਲੱਗਾ। ਤੇ ਆਹ ਦੀ ਕਰ ਲਓ ਫੇਸ ਕੁਆਲਿਟੀ ਚੈੱਕ। ਫੋਟਾਂ ਜੀ ਦੋਸਤੋ ਨਿੱਕੀਆਂ ਨਿੱਕੀਆਂ ਜ਼ਰੂਰ ਸਿੰਗਾਂ ਦੀਆਂ ਫੁੱਟੀਆਂ ਵਾ। ਤੇ ਮੁੱਲ ਦੋਸਤੋ ਆਪਾਂ ਵੀਰ ਤੋਂ ਪੁੱਛ ਲੈਂਦੇ ਹਾਂ। ਹਾਂਜੀ ਵੀਰ ਜੀ, ਮੁੱਲ ਦਾ ਫਿਰ ਕੀ ਕਰਨਾ?
ਮੁੱਲ ਵੀਰ ਜੀ ਆਪਾਂ 35 36 ਜੋ ਮਰਜ਼ੀ ਕਰੀ ਜਾਈਏ, 33,000 ਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ।
ਹਾਂਜੀ,
ਹਾਂਜੀ, 33 ਚੋਂ ਮਾਣ ਤਾਨ ਕਰ ਦਿਆਂਗੇ।
33,000 ਤੋਂ ਮਾਨਤਨ ਹੋ। ਠੀਕ ਹੈ ਜੀ।
ਹਾਂਜੀ।
ਦੋਸਤੋ ਮੁੱਲ ਵੀਰ ਨੇ 33,000 ਰੁਪਈਆ ਕੀਤਾ ਵਾ, ਕਿਉਂਕਿ 10 ਕਿਲੋ ਦੁੱਧ ਹੁਣ ਰੈਡੀ ਹੈ ਗਾਂ ਥੱਲੇ ਤੇ 13-14 ਕਿਲੋ ਦੁੱਧ ਜਿਹੜਾ ਚਵਾ ਦੂਗੀ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ। ਤੇ ਮੁੱਲ ਦੇ ਹਿਸਾਬ ਨਾਲ ਦੋਸਤੋ ਵੇਖੀਏ ਤੇ ਗਾਂ ਦੋਸਤੋ ਬਿਲਕੁਲ ਨਾਰਮਲ ਰੇਟ ਦੇ ਵਿੱਚ ਹੈ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਮੌਕੇ ਤੇ ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਤਸੱਲੀ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਕਰਨੀ। ਨੰਬਰ ਜਿਹੜਾ ਵੀਰ ਦਾ ਮੈਂ ਲਗਾਤਾਰ ਸਕਰੀਨ ਤੇ ਚੱਲਦਾ ਕਰ ਦੂੰਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਦੋਸਤੋ ਜ਼ਿਆਦਾ ਡਿਟੇਲ ਪੁੱਛ ਸਕਦੇ ਜੇ। ਧੰਨਵਾਦ ਹੈ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।